ਫਰਜ਼ੀ ਇੱਥੇ ਏਜੰਟ ਫਿਰਦੇ ਨੇ, ਕੋਈ ਗਵਰਨਮੈਂਟ ਦਾ ਡਰ ਨਹੀਂ, ਕੋਈ ਖੌਫ ਨਹੀਂ, ਸਾਡਾ ਫਿਊਚਰ ਹੈ ਨਹੀਂ। ਕਿਹਾ ਜਾ ਰਿਹਾ ਕਿ 70,000 ਕਰੋੜ ਰੁਪਈਆ ਹਰ ਸਾਲ ਪੰਜਾਬ ਦੇ ਲੋਕ ਆਪਣੀਆਂ ਜ਼ਮੀਨਾਂ ਵੇਚ ਕੇ, ਆਪਣੇ ਘਰ ਵੇਚ ਕੇ ਬਾਹਰਲੇ ਮੁਲਕਾਂ ਵਿੱਚ ਜਾਣ ਵਾਸਤੇ, 70,000 ਕਰੋੜ ਰੁਪਈਆ ਐਵਰੇਜ ਪੰਜਾਬ ਦਾ ਹਰ ਸਾਲ ਬਾਹਰਲੇ ਮੁਲਕਾਂ 'ਚ ਤੁਹਾਡਾ ਪੈਸਾ ਜਾ।
ਪੰਜਾਬ ਦੇ ਵਿੱਚੋਂ ਹਰ ਸਾਲ ਵੱਡੇ ਪੱਧਰ ਤੇ ਹੁੰਦੇ ਪ੍ਰਵਾਸ ਨੂੰ ਲੈ ਕੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਮੁੱਖ ਮੰਤਰੀ Bhagwant Mann ਨੂੰ ਘੇਰਿਆ ਤੇ ਨਾਲ ਹੀ ਉਹ ਵਾਅਦਾ ਚੇਤੇ ਕਰਵਾਇਆ, ਜਿਸ ਦੇ ਵਿੱਚ ਮੁੱਖ ਮੰਤਰੀ Bhagwant Mann ਕਹਿੰਦੇ ਸਨ ਕਿ ਹੁਣ ਵਿਦੇਸ਼ਾਂ ਤੋਂ ਲੋਕ ਆ ਕੇ ਪੰਜਾਬ ਦੇ ਵਿੱਚ ਕੰਮ ਕਰਿਆ ਕਰਨਗੇ।
ਸਾਡੇ ਨੌਜਵਾਨ ਬੱਚਿਆਂ ਦਾ ਇਹ ਹਾਲ ਹੈ ਮੇਰੇ ਵੀਰੋ ਕਿ ਕਿਸ ਤਰ੍ਹਾਂ ਤੁਸੀਂ ਆ ਨਿਕਾਰਾਗੁਆ ਦੇ ਵਿੱਚ ਇੱਕ ਫਲਾਈਟ ਵੇਖੀ, ਸਾਰਾ ਜਹਾਜ਼ ਹੀ ਜਿਹੜਾ ਸੀ ਪੰਜਾਬੀਆਂ ਦਾ ਭਰਿਆ ਸੀ, ਉਹ ਉਤਾਰ ਲਿਆ ਗਿਆ। ਅੱਜ ਹਾਲਾਤ ਕੀ ਨੇ ਕਿ ਮੈਕਸੀਕੋ ਦੀ ਕੰਧ ਟੱਪਣ ਵਾਸਤੇ 45 ਤੋਂ 50 ਲੱਖ ਰੁਪਏ ਦਾ ਰੇਟ ਚੱਲ ਰਿਹਾ। ਫਰਜ਼ੀ ਇੱਥੇ ਏਜੰਟ ਫਿਰਦੇ ਨੇ, ਕੋਈ ਗਵਰਨਮੈਂਟ ਦਾ ਡਰ ਨਹੀਂ, ਕੋਈ ਖੌਫ ਨਹੀਂ। ਕਰੋੜਾਂ ਅਰਬਾਂ ਰੁਪਏ ਦੀਆਂ ਜਿਨ੍ਹਾਂ ਨਾਲ ਠੱਗੀਆਂ ਵੱਜੀਆਂ ਪੇਰੈਂਟਸ ਦੇ ਨਾਲ, ਬੱਚਿਆਂ ਦੇ ਨਾਲ, ਉਹਨਾਂ ਨੂੰ ਕੋਈ ਪੁਲਿਸ ਨੇ ਕਦੀ ਕੋਸ਼ਿਸ਼ ਵੀ ਨਹੀਂ ਕੀਤੀ ਕਿ ਉਹਨਾਂ ਇਸ ਕਿਸਮ ਦੇ ਫਰਜ਼ੀ ਜਿਹੜੇ ਲੋਕ ਨੇ ਇਹਨਾਂ ਨੂੰ ਰੋਕ ਪਾ ਦਿੱਤੀ ਜਾਏ। ਕੋਈ ਸਾਡਾ ਫਿਊਚਰ ਹੈ ਨਹੀਂ। ਕਹਿੰਦੇ ਸੀ ਸਾਡੇ ਮੁੱਖ ਮੰਤਰੀ ਸਾਹਿਬ, ਸਾਰੇ ਵੀਰ ਭੈਣਾਂ ਸੁਣਦੇ ਨੇ ਕਿ ਫਿਕਰ ਨਾ ਕਰੋ। ਜਦੋਂ ਨਵੇਂ-ਨਵੇਂ ਆਏ ਸੀ, ਇਹਨਾਂ ਨੂੰ ਪੁੱਛਿਆ ਗਿਆ ਤੁਹਾਡਾ ਟੀਚਾ ਕੀ ਹੈ ਮਾਨ ਸਾਹਿਬ ਨੂੰ, ਤੇ ਮਾਨ ਸਾਹਿਬ ਨੇ ਕਿਹਾ ਮੇਰਾ ਟੀਚਾ ਹੈ ਜਿਹੜੇ ਬਾਹਰ ਗਏ ਨੇ ਉਹਨਾਂ ਨੂੰ ਵਾਪਸ ਲੈ ਕੇ ਆਣਾ। ਤੇ ਉਹਨਾਂ ਨੇ ਯਕੀਨ ਦਿਵਾਇਆ ਕਿ ਮੈਨੂੰ ਸਾਲ ਇੱਕ ਅੱਧਾ ਦੇ ਦਿਓ, ਗੋਰੇ ਆ ਕੇ ਵੀ ਪੰਜਾਬ 'ਚ ਕੰਮ ਕਰਿਆ ਕਰਨ। ਆ ਤੁਸੀਂ ਹਾਲਾਤ ਵੇਖ ਹੀ ਲਏ, ਜਿਸ ਸਪੀਡ ਦੇ ਨਾਲ ਨੌਜਵਾਨ ਛੱਡ ਕੇ ਜਾ ਰਿਹਾ। ਇੱਕ ਲੇਟੈਸਟ ਸਟੱਡੀ ਆਈ ਹੈ ਜਿਹੜੀ ਪੰਜਾਬੀ ਯੂਨੀਵਰਸਿਟੀ ਨੇ ਇੱਕ ਕੇਸ ਸਟੱਡੀ ਕੀਤੀ ਪੰਜਾਬ ਦੀ, ਉਹਦੇ ਵਿੱਚ ਕਿਹਾ ਜਾ ਰਿਹਾ ਕਿ 70,000 ਕਰੋੜ ਰੁਪਈਆ ਹਰ ਸਾਲ ਪੰਜਾਬ ਦੇ ਲੋਕ ਆਪਣੀਆਂ ਜ਼ਮੀਨਾਂ ਵੇਚ ਕੇ, ਆਪਣੇ ਘਰ ਵੇਚ ਕੇ ਬਾਹਰਲੇ ਮੁਲਕਾਂ ਵਿੱਚ ਜਾਣ ਵਾਸਤੇ, 70,000 ਕਰੋੜ ਰੁਪਈਆ ਐਵਰੇਜ ਪੰਜਾਬ ਦਾ ਹਰ ਸਾਲ ਬਾਹਰਲੇ ਮੁਲਕਾਂ 'ਚ ਤੁਹਾਡਾ ਪੈਸਾ ਜਾ। ਰਿਵਰਸ ਮਾਈਗ੍ਰੇਸ਼ਨ ਇੱਥੇ ਕਿਹੜੀ ਹੋਣੀ ਸੀ?